ਵਿਸ਼ਵ ਭਰ ਦੇ ਵਿੱਚ ਜਿੱਥੇ Sri Guru Nanak Dev Ji ਦੇ ਗੁਰਪੁਰਬ ਪ੍ਰਕਾਸ਼ ਪੁਰਬ ਨੂੰ ਸਮਰਪਿਤ ਨਗਰ ਕੀਰਤਨ ਕੱਢੇ ਜਾ ਰਹੇ, ਉੱਥੇ ਹੀ 555 ਇਸ ਵਾਰ ਪ੍ਰਕਾਸ਼ ਪੁਰਬ ਪੰਜਾਬ ਔਰ ਦੇਸ਼ ਭਰ ਜਾਂ ਕਹਿ ਲਈਏ ਵੀ ਵਿਸ਼ਵ ਭਰ 'ਚ ਜਿਹੜੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੇ ਉਹ ਮਨਾ ਰਹੀਆਂ ਨੇ। ਸੋ ਇਸ ਵਕਤ ਅਸੀਂ ਹਰਿਆਣੇ ਦੇ ਪਿੰਜੌਰ 'ਚ ਖੜ੍ਹੇ ਹਾਂ, ਜਿੱਥੇ ਗੁਰਦੁਆਰਾ ਮੰਜੀ ਸਾਹਿਬ ਹੈ ਔਰ ਇੱਥੇ ਗੁਰੂ ਸਾਹਿਬ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ 3 ਮਹੀਨੇ ਔਰ 13 ਦਿਨ ਇਸ ਜਗ੍ਹਾ ਦੇ ਉੱਤੇ ਰਹਿ ਕੇ ਸੰਗਤਾਂ ਨੂੰ ਵੀ ਉਪਦੇਸ਼ ਜਾਰੀ ਕੀਤੇ। ਔਰ ਹੋਰ ਕੀ ਇਤਿਹਾਸ ਹੈ, ਆਓ ਤੁਹਾਨੂੰ ਇੱਕ ਵਾਰ ਦਿਖਾਉਂਦੇ ਹਾਂ। ਗੁਰਦੁਆਰਾ ਮੰਜੀ ਸਾਹਿਬ ਦੇ ਵਿੱਚ ਇੱਕ ਬੌਲੀ ਬਣੀ ਹੋਈ ਹੈ, ਕੀ ਇਤਿਹਾਸ ਹੈ ਔਰ ਇਹ ਵੀ ਦੱਸਦੀ ਕਿ ਜੋ ਇੱਥੇ ਗ੍ਰੰਥੀ ਸਿੰਘ ਨੇ ਦੱਸਦੇ ਨੇ ਕਿ ਗੁਰੂ ਨਾਨਕ ਸਾਹਿਬ ਉਸ ਵੇਲੇ ਜਦੋਂ ਇੱਥੇ ਉਦਾਸੀ ਦੌਰਾਨ ਆਏ ਔਰ ਤੀਜੀ ਉਦਾਸੀ ਸੀ ਗੁਰੂ ਨਾਨਕ ਸਾਹਿਬ ਦੀ, ਉਦੋਂ ਇੱਥੇ ਪਹੁੰਚਦੇ ਨੇ ਔਰ ਟੁੰਡਾ ਰਾਜਾ ਸੀ, ਜਿਸ ਤੋਂ ਬਾਅਦ ਉਸ ਨੂੰ ਹੱਥ ਬਖਸ਼ੇ ਔਰ ਇਹ ਬੌਲੀ ਉਸ ਵਕਤ ਬਣਾਈ ਗਈ। ਇਹ ਵੀ ਜਿਹੜਾ ਹੈਗਾ ਦੱਸਿਆ ਜਾਂਦਾ ਹੈ ਕਿ ਇੱਥੇ ਉਸ ਵਕਤ ਜਲ ਜਿਹੜਾ ਹੈਗਾ ਉਹ ਡੂੰਘਾ ਸੀ, ਲੇਕਿਨ ਗੁਰੂ ਨਾਨਕ ਸਾਹਿਬ ਦੀ ਬਖਸ਼ ਇਸ ਤਰੀਕੇ ਦੀ ਰਹੀ ਕਿ ਟੁੰਡੇ ਨੇ ਵੀ ਇਸ ਜਗ੍ਹਾ ਦੇ ਉੱਪਰ ਜਦੋਂ ਪੱਥਰ ਚੁੱਕਿਆ ਜਾਂ ਇੱਥੋਂ ਪੁੱਟਣਾ ਸ਼ੁਰੂ ਕੀਤਾ ਤਾਂ ਮਹਿਜ਼ ਜੇਕਰ ਗੱਲ ਕਰੀਏ ਤਾਂ ਕੁਝ ਹੀ ਫੁੱਟ ਦੀ ਦੂਰੀ ਦੇ ਉੱਤੇ ਜਲ ਜਿਹੜਾ ਹੈ ਉਹ ਬਾਹਰ ਨਿਕਲਦਾ ਹੋਇਆ ਨਜ਼ਰ ਆਇਆ। ਔਰ ਇਸ ਤੋਂ ਇਲਾਵਾ ਹੋਰ ਕੀ ਜਾਣਕਾਰੀ ਹੈ, ਸਾਡੇ ਨਾਲ ਇੱਥੇ ਸੁਰਿੰਦਰ ਸਿੰਘ ਜੀ ਨੇ। ਇਹ ਲਗਾਤਾਰ ਇੱਥੋਂ ਸ਼ੁਰੂਆਤ ਤੋਂ ਹੀ ਜੰਮੇ ਪਲੇ ਵੀ ਇਸੇ ਪਿੰਜੌਰ ਦੇ ਨੇ। ਕੀ ਇਤਿਹਾਸ ਹੈ, ਕੀ ਕੁਝ ਹੋਰ ਗੱਲਾਂ ਨੇ, ਗੱਲਬਾਤ ਕਰਾਂਗੇ। ਸੁਰਿੰਦਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਾਣਾਂਗੇ, ਇਤਿਹਾਸ ਕੀ ਹੈ?
ਵਾਹਿਗੁਰੂ ਜੀ ਕੀ ਫਤਿਹ।
ਬੜੀ ਕਹਿੰਦੇ ਅਹਿਮ ਜਗ੍ਹਾ ਹੈ, ਬੜੀ ਇੰਪੋਰਟੈਂਟ ਜਗ੍ਹਾ ਹੈ।
ਇੱਥੇ ਇੱਕ ਬੌਲੀ ਸਾਹਿਬ ਹੈ ਜਿੱਥੇ ਆਪਣਾ ਟੁੰਡਾ ਰਾਜਾ ਹੁੰਦਾ, ਭਵਾਨੇ ਕਾ ਰਾਜਾ, ਅਤੇ ਉਹਨਾਂ ਦੇ ਹੱਥ ਨਹੀਂ ਸੀ ਅਤੇ ਮਹਾਰਾਜ ਗੁਰੂ ਨਾਨਕ ਦੇਵ ਜੀ ਕੋਲ ਆਏ ਆ ਤਾਂ ਉਹਨਾਂ ਨਾਲ ਉੱਥੇ ਬੌਲੀ ਸਾਹਿਬ ਤੋਂ ਉਹਨਾਂ ਕੇ ਹੱਥ ਆ ਗਏ ਆ ਅਤੇ ਹੱਥ ਆਣੇ ਨਾਲ ਮਤਲਬ ਕਿ ਅੱਜ ਵੀ ਉੱਥੇ ਇਤਿਹਾਸਿਕ ਜਲ ਹੈਗਾ।
ਠੀਕ ਹੈ।
ਸੋ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਹੈ, ਇਤਿਹਾਸਿਕ ਜਲ ਲੈ ਕੇ ਘਰਾਂ ਜਾਂਦੇ, ਬੜੇ ਲੋਕਾਂ ਦੇ ਕੰਮ ਕਾਰ ਸਿੱਧ ਹੁੰਦੇ ਆ ਜੀ।
ਇੱਕ ਸਿੱਲ ਹੈ ਅੰਦਰ ਜਿੱਥੇ ਉਪਦੇਸ਼ ਵੀ ਲਿਖਿਆ ਹੋਇਆ ਔਰ ਕਾਫੀ ਪੁਰਾਣੀ ਲੱਗ ਰਹੀ ਇਤਿਹਾਸਿਕ ਚੀਜ਼, ਉਹ ਹੈ ਕੀ ਅਸਲ 'ਚ?
ਉਹ ਇੱਦਾਂ ਜੀ, ਪੁਰਾਣੀ ਬਿਲਡਿੰਗ ਬਣੀ ਜਿਹੜੀ ਗੁਰਦੁਆਰੇ ਜਿਹੜੀ ਪੁਰਾਣੀ ਬਿਲਡਿੰਗ ਬਣੀ ਸੀ ਨਾ, ਅਤੇ ਉੱਥੇ ਇਹ ਸੁਣਿਆ ਸੀ ਵੀ ਇੱਥੇ ਗੁਰੂ ਨਾਨਕ ਦੇਵ ਜੀ ਸਿਲਾ 'ਤੇ ਬੈਠ ਕੇ ਸੰਗਤਾਂ ਨੂੰ ਉਪਦੇਸ਼ ਦਿਆ ਕਰਦੇ ਤੇ ਉੱਥੇ ਹੀ ਮਹਾਰਾਜ ਨੇ ਲਿਖ ਲਿਖ ਪੜ੍ਹਿਆ, ਤੇਤਾ ਘੜਿਆ ਬਹੁਤ ਤੀਰਥ ਭਵਿਆ ਆਸਾ ਕੀ ਵਾਰ ਚ ਆਉਂਦਾ ਹੈ, ਉਹ ਇੱਥੇ ਹੀ ਉਚਾਰਿਆ ਸੀ ਜੀ।
ਜੀ।
ਅਤੇ ਉਹ ਸਮੇਂ ਕੇ ਮੁਤਾਬਕ ਜਦ ਕਾਰ ਸੇਵਾ ਲੱਗੀ ਬਾਬਾ ਹਰਬੰਸ ਸਿੰਘ ਜੀ ਦੀ, ਅਤੇ ਉਹਨਾਂ ਨੇ ਫਿਰ ਉਹ ਸ਼ਿਲਾ ਨੂੰ ਸੰਗਤਾਂ ਦੇ ਦਰਸ਼ਨਾਂ ਵਾਸਤੇ ਇਹ ਸ਼ੀਸ਼ੇ 'ਚ ਮੜ੍ਹ ਕੇ ਇੱਕ ਪਾਸੇ ਲਾਤੇ ਆ ਤਾਂ ਕਿ ਉਹਨਾਂ ਸੰਗਤਾਂ ਨੂੰ ਦਰਸ਼ਨ ਹੋ ਸਕੇ। ਪੁਰਾਣੀ ਇਤਿਹਾਸਿਕ ਹੈ।
ਇਹ ਅਸਲ ਦੇ ਵਿੱਚ ਜਿਵੇਂ ਗੁਰੂ ਸਾਹਿਬ ਬਣਿਆ ਹੋਇਆ ਇੱਥੇ ਗੁਰਦੁਆਰਾ ਸਾਹਿਬ ਹੈ, ਇਹਦੇ ਨਾਲ ਨਾਲ ਹੋਰ ਬੜੀਆਂ ਇੰਪੋਰਟੈਂਟ ਚੀਜ਼ਾਂ ਜਿਵੇਂ ਇੱਕ ਮਸਜਿਦ ਹੈ, ਇੱਕ ਮੰਦਿਰ ਹੈ ਔਰ ਇੱਕ ਇਹ ਵੀ ਮੰਦਿਰ ਹੈ, ਇਹਨਾਂ ਦਾ ਕੀ ਇਤਿਹਾਸ ਥੋੜ੍ਹਾ ਬਹੁਤਾ ਦੱਸ ਦਿਓ ਨਾਲ।
ਇਹ ਆਪਾਂ ਇਹ ਵੀ ਸੁਣਿਆ ਜੀ, ਇਹ ਜਿਹੜੇ ਆਪਣਾ ਸਥਾਨ ਹੈ ਨਾ, ਇਹ ਕੌਰਵ ਪਾਂਡਵਾਂ ਨਾਲ ਰਿਲੇਟਿਵ ਹੈ।
ਠੀਕ ਹੈ।
ਅਤੇ ਇੱਥੇ 13ਵਾਂ ਸਾਲ ਪਾਂਡਵਾਂ ਨੇ ਇੱਥੇ ਕੱਢਿਆ ਅਤੇ ਹਰ ਰੋਜ਼ ਅਰਜੁਨ ਆਪਣਾ ਨਵਾਂ ਤੀਰ ਮਾਰ ਕੇ ਬੌਲੀ ਪਾਣੀ ਕੱਢਿਆ ਕਰਦਾ ਸੀ। ਅਤੇ ਇੱਥੇ 365 ਪੌੜੀਆਂ ਦੱਸੀ ਜਾਂਦੀਆਂ ਪੰਜੌਰ ਪੰਜੌਰ 'ਚ, ਜੋ ਅੱਜ ਤਾਂ ਆਬਾਦੀ ਵੱਧ ਗਈ, ਨਹੀਂ ਰਹੀਆਂ, ਪਰ 35-40 ਪੌੜੀਆਂ ਹੁਣ ਵੀ ਗਿਣਤੀ 'ਚ ਹੈਗੀਆਂ।
ਹੂੰ।
ਅਤੇ ਇੱਥੇ ਦਰੋਪਦੀ ਕੁੰਡ ਹੈ ਨਾਲ ਹੀ, ਜਿੱਥੇ ਦਰੋਪਦੀ ਇਸ਼ਨਾਨ ਕਰਿਆ ਕਰਦੀ ਸੀ, ਨਾਲੇ ਪਾਂਡਵਾਂ ਦਾ ਕੁੰਡ ਹੈ ਅਤੇ ਪਾਂਡਵ ਇਸ਼ਨਾਨ ਕਰਿਆ ਕਰਦੇ, ਅਤੇ ਨਾਲ ਹੀ ਮੰਦਰ ਹੈ ਸ਼ਿਵ ਮੰਦਰ, ਅਤੇ ਉੱਥੇ ਉਹ ਸਵੇਰੇ ਦਰਸ਼ਨ ਮੇਲੇ ਕਰਿਆ ਕਰਦੇ ਸੀ।
ਠੀਕ ਹੈ। ਹੂੰ। ਹੂੰ। ਮਤਲਬ ਇਸੇ ਸਥਾਨ 'ਤੇ।
ਇਹ ਇਤਿਹਾਸਿਕ ਹੈ ਜੀ। ਦੂਜੇ ਪਾਸੇ ਨਾਲ ਹੀ ਲੱਗਦੇ ਇੱਥੇ ਮਸਜਿਦ ਹੈ ਜੀ, ਉਹ ਵੀ ਆਪਣਾ ਇਤਿਹਾਸਿਕ ਮਸਜਿਦ ਹੈ, ਜਿਹੜੀ ਉਹ ਸ਼ੁਰੂ ਤੋਂ ਪੁਰਾਤਨ ਹੈ ਇਹ।
ਠੀਕ ਹੈ।
ਅਤੇ ਦੂਜੇ ਪਾਸੇ ਇੱਥੇ ਮੰਦਰ ਹੈ ਨਾਲ।
ਇਹ ਜਿਹੜਾ ਜਿਵੇਂ ਮਸਜਿਦ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਮਸਜਿਦ ਇਹ ਬਣਵਾਈ ਕਿੰਨੇ ਸੀ, ਕੁਛ ਇਹਦੇ ਬਾਰੇ ਹੈਗਾ ਥੋੜ੍ਹਾ ਪਤਾ?
ਇਹ ਪਟਿਆਲੀਏ ਰਾਜਾ ਸੁਣਿਆ ਜੀ, ਪਟਿਆਲੀਏ ਰਾਜੇ ਨੇ ਸਾਰੀ ਜਗ੍ਹਾ ਆਸੇ ਪਾਸੇ ਇਹਨਾਂ ਨੂੰ ਮੰਦਰਾਂ ਨੂੰ, ਨਾਥਾਂ ਕੇ ਡੇਰਿਆਂ ਨੂੰ, ਇਹ ਸਾਰਿਆਂ ਨੂੰ ਦੇ ਕੇ ਗਏ ਸੀ ਉਹ।
ਠੀਕ ਹੈ। ਇਹ ਮਸਜਿਦ ਹੈ, ਉਸ ਤੋਂ ਬਾਅਦ ਇੱਕ ਦੂਸਰੀ ਸਾਈਡ ਇੱਕ ਉਹ ਮੰਦਿਰ ਵੀ ਹੈਗਾ ਗੁਰਦੁਆਰਾ ਸਾਹਿਬ ਤੋਂ ਪਰਲੀ ਸਾਈਡ ਤੇ ਇੱਕ ਮੰਦਿਰ ਹੈ, ਉਹ ਵੀ ਇਤਿਹਾਸਿਕ ਮੰਦਿਰ ਹੀ ਹੈ ਜੀ।
ਹਾਂਜੀ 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 ਹਾਂਜੀ, ਇਹ ਨਾਥਾਂ ਕਾ ਡੇਰਾ ਅਤੇ ਉਹ ਮੰਦਰ, ਇਹ ਸਾਰੇ ਇਤਿਹਾਸਿਕ ਹੈ ਜੀ।
ਠੀਕ ਹੈ।
ਇੱਥੇ ਬੜੇ ਬੜੇ ਸਾਧੂ ਲੋਕ ਸੰਤ ਰਿਹਾ ਕਰਦੇ ਤੇ ਲੰਬੀ ਲੰਬੀ ਜਟਾਂ ਵਾਲੇ, ਅਤੇ ਅੱਜ ਤਾਂ ਉਹ ਚੀਜ਼ ਰਹੀ ਨਹੀਂ ਰਹੀ ਪੁਰਾਣੀ।
ਠੀਕ ਹੈ। ਮਤਲਬ ਇਹ ਇਤਿਹਾਸ ਕਿਤੇ ਨਾ ਕਿਤੇ ਲੋਕਾਂ ਨੇ ਆਪਣੇ 'ਚ ਸਮੋ ਕੇ ਰੱਖਿਆ ਹੋਇਆ, ਇਹਨੂੰ ਸਾਂਭ ਕੇ ਰੱਖਿਆ ਹੋਇਆ ਕਹਿ ਸਕਦੇ ਨਾ ਇਹ ਚੀਜ਼।
ਹਾਂ ਜੀ ਜੀ, ਇਹ ਤਾਂ ਬਹੁਤ ਮਤਲਬ ਕਿਸਮਤ ਨਾਲ ਹੀ ਮਿਲਦਾ ਜੀ। ਇਹ ਸਥਾਨ ਬਹੁਤ ਵਧੀਆ ਜਗ੍ਹਾ ਹੈ ਅਤੇ ਉਹ ਭਾਗਾਂ ਨਾਲ ਹੀ ਮਿਲਦੀ ਹੈ ਇਹ।
ਜੀ।
ਤੋ ਜੋ ਇਸ ਅੱਜ ਦੁਨੀਆ 'ਚ ਨਹੀਂ ਮਸ਼ਹੂਰ ਹੋਇਆ ਗੁਰਦੁਆਰਾ, ਪਰ ਆਉਣੇ ਵਾਲੇ ਸਮੇਂ 'ਚ ਬਹੁਤ ਕੁਛ ਹੋਏਗਾ ਜੀ।
ਹੂੰ।
ਇੱਥੇ ਸੰਗਤਾਂ ਆ ਰਹੀਆਂ, ਵੱਧ ਰਹੀਆਂ।
ਮਤਲਬ 3 ਮਹੀਨੇ 13 ਦਿਨ ਗੁਰੂ ਨਾਨਕ ਸਾਹਿਬ ਇੱਥੇ ਰਹੇ ਆ ਤੀਜੀ ਉਦਾਸੀ ਦੌਰਾਨ।
ਬਿਲਕੁਲ ਬਿਲਕੁਲ, 3 ਮਹੀਨੇ 13 ਦਿਨ।
ਤੇ ਫਿਰ ਇਹ ਮਤਲਬ ਇਹ ਕੋਈ ਦਿਨ ਇੱਥੇ ਮਨਾਇਆ ਜਾਂਦਾ, ਕੋਈ ਸੰਗਰਾਂਦ ਮੱਸਿਆ?
ਹਾਂ ਜੀ, ਇੱਥੇ ਪੰਜਾਬ ਤੋਂ ਬਹੁਤ ਸਾਰੀ ਸੰਗਤਾਂ ਆਉਂਦੀਆਂ, ਜਿਹੜੀ ਇਹ ਮੱਸਾ 'ਚ ਨਹਾਉਣ ਆਉਂਦੇ ਆ ਇੱਥੇ, ਅਤੇ ਨਾਲੇ ਸੰਗਰਾਂਦ ਦਾ ਦਿਹਾੜਾ ਬੜਾ ਭਰਦਾ ਇੱਥੇ, ਦੂਰ ਦੂਰ ਤੋਂ ਸੰਗਤਾਂ ਆਉਂਦੀਆਂ।
ਹੂੰ। ਇੱਕ ਇਹ ਵੀ ਸੁਣਿਆ, ਇੱਕ ਇਹ ਵੀ ਚਰਚਾ 'ਚ ਸੁਣਿਆ ਵੀ ਹੈ ਵੀ ਇੱਥੇ ਮਤਲਬ ਜਿਵੇਂ 5 ਫੁੱਟ ਦੀ ਨੇੜਾ ਕਹਿੰਦੇ ਪਾਣੀ ਆ, ਬਾਕੀ ਜਿਵੇਂ ਬਾਹਰਲੇ ਏਰੀਆ ਦੇ ਵਿੱਚ 200, 250, 300 ਫੁੱਟ ਤੱਕ ਪਾਣੀ ਮਸਾਂ ਹੀ ਆਉਂਦਾ, ਇੱਥੇ ਕਹਿੰਦੇ 5 ਫੁੱਟ ਤੇ ਹੀ ਪਾਣੀ ਹੈ ਗੁਰਦੁਆਰਾ ਸਾਹਿਬ ਦੇ ਲਾਗੇ ਲਾਗੇ ਏਰੀਏ 'ਚ।
ਹਾਂ, ਇਹ ਵੀ ਇੱਕ ਇਤਿਹਾਸਿਕ ਗੱਲ ਹੈ ਜੀ। ਮਤਲਬ ਇੱਥੇ ਆਪਾਂ 2-2 ਫੁੱਟ 'ਤੇ ਪਾਣੀ ਪੱਟੋ ਜਿੰਨਾ ਵੀ ਨਾਲੇ ਲੱਗਦੇ ਪਾਣੀ ਹੈ, ਅਤੇ ਅਸੀਂ ਜੇ ਇਸ ਤੋਂ ਥੋੜ੍ਹਾ ਜਿਹਾ ਵੱਖ ਥੋੜ੍ਹਾ ਦੂਰ ਜਾਈਏ, ਪਾਣੀ 250-250, 300 ਕਿਲੋਮੀਟਰ 'ਤੇ ਹੈ। ਅੱਜ ਤੱਕ ਕੋਈ ਸਾਇੰਸਦਾਨ ਜਾਂ ਕੋਈ ਵੀ ਇਹ ਦੱਸ ਹੀ ਨਹੀਂ ਸਕਿਆ ਪਾਣੀ ਆ ਕਿੱਥੋਂ ਤੋਂ ਰਿਹਾ।
ਮਤਲਬ ਇਹਨਾਂ ਨੇ ਕੋਈ ਤਜਰਬੇ ਕੀਤੇ ਸੀ ਆ ਕੇ ਕਿ ਸਾਇੰਸਦਾਨਾਂ ਨੇ ਕੋਈ ਦੇਖਿਆ ਆ ਕੇ?
ਆਟੋਮੈਟਿਕ ਹਾਂ, ਪਤਾ ਹੀ ਨਹੀਂ ਲੱਗਦਾ ਪਾਣੀ ਕਿੱਥੋਂ, ਕੋਈ ਕਹਿੰਦਾ ਉੱਪਰ ਤੋਂ ਆ ਰਿਹਾ ਸ਼ਿਮਲੇ ਕਨੀ ਤੋਂ, ਕਿਤੇ ਕਿਧਰੇ ਤੋਂ, ਪਰ ਇਹ ਪਾਣੀ ਕੋਈ ਨਹੀਂ ਅੱਜ ਤੱਕ ਦੱਸ ਸਕਿਆ ਕਿੱਥੋਂ ਤੋਂ ਆ ਰਿਹਾ।
ਹੂੰ। ਤੇ ਹਾਲੇ ਵੀ ਉਹਦੇ ਨਾਲ ਦੇ ਜਿਹੜੇ ਕਹਿ ਲਈਏ ਵੀ ਆਪਾਂ ਜਿਹੜੀ ਉਸ ਟੋਬੇ ਜਾਂ ਜਦੋਂ ਪੁੱਟਿਆ ਸੀ ਉਸ ਜਗ੍ਹਾ ਹੈਗੀਆਂ ਹਾਲੇ ਤੱਕ ਵੀ ਮੌਜੂਦ?
ਹਾਂ ਜੀ, ਬਹੁਤ ਸਾਰੀਆਂ 30, 35, 40 ਪੌੜੀਆਂ ਤਾਂ ਅੱਜ ਵੀ ਸਾਨੂੰ ਦੇਖਣ 'ਚ ਮਿਲਦੀਆਂ, ਅਤੇ ਬਾਕੀ ਲੋਕਾਂ ਨੇ ਛੱਤ ਛੁੱਤ ਲਈ ਘਰ।
ਹੂੰ। ਬਿਲਕੁਲ।
ਹਾਂਜੀ, ਇੱਦਾਂ ਹੋਇਆ।
ਮਤਲਬ ਇਹ ਅਸਲ ਦੇ ਵਿੱਚ ਕਹਿ ਲਈਏ ਵੀ ਇਤਿਹਾਸਿਕ ਸਥਾਨ ਹੈ, ਹਾਲਾਂਕਿ ਨਹੀਂ ਚਲੋ ਲੋਕਾਂ ਤੱਕ ਬਹੁਤੀ ਪਹੁੰਚ, ਪਰ ਗੁਰੂ ਨਾਨਕ ਸਾਹਿਬ ਦੀ ਚਰਨ ਛੋਹ ਪ੍ਰਾਪਤ ਜਗ੍ਹਾ ਹੈ।
ਬਿਲਕੁਲ ਬਿਲਕੁਲ ਜੀ, ਇੱਥੇ ਪਹੁੰਚਣਾ ਚਾਹੀਦਾ, ਸੰਗਤਾਂ ਨੂੰ ਦਰਸ਼ਨ ਕਰਨੇ ਚਾਹੀਦੇ ਆ। ਇੱਥੇ ਬੜੀ ਬੜੀ ਮਨੋਕਾਮਨਾ ਪੂਰਨ ਹੁੰਦੀਆਂ, ਪਰ ਆਉਣੇ ਵਾਲਾ ਸਮਾਂ ਦੱਸੇਗਾ ਜੀ।
ਜਿਹੜਾ ਇੱਕ ਨਗਰ ਕੀਰਤਨ ਤੁਸੀਂ ਦੱਸ ਰਹੇ, ਨਗਰ ਕੀਰਤਨ ਗੁਰੂ ਸਾਹਿਬ ਦਾ ਨਿਕਲ ਰਿਹਾ, ਉਹ ਕਦੋਂ, ਜਿਵੇਂ 15 ਨੂੰ ਗੁਰਪੁਰਬ ਹੈ ਹੁਣ, 2 ਦਿਨ ਪਹਿਲਾਂ ਹੀ ਇੱਥੋਂ ਕੱਢਦੇ ਔਰ ਕਿੱਥੇ ਕਿੱਥੇ ਜਾਂਦਾ ਉਹ ਵੀ ਥੋੜ੍ਹਾ ਦੱਸ।
ਹਾਂਜੀ, ਇਹ ਨਗਰ ਕੀਰਤਨ ਇੱਧਰ ਆਪਣਾ ਇਸ ਇਲਾਕੇ ਤੋਂ ਘੁੰਮਦਾ, ਨਾਲਾਗੜ੍ਹ ਰੋਡ ਤੋਂ ਹੁੰਦਾ ਹੋਇਆ ਇਹ ਆਪਣਾ ਕਰਨਪੁਰ ਤੋਂ ਹੁੰਦਾ ਹੋਇਆ ਉਧਰ ਕਾਲਕਾਂ ਵਾਲੇ ਏਰੀਏ ਤੋਂ ਪੂਰਾ ਘੁੰਮ ਕੇ ਸ਼ਾਮ ਨੂੰ ਪਰਤ ਕੇ 8-9 ਵੱਜ ਜਾਂਦੇ, ਸਵੇਰੇ 8 ਵਜੇ 9:30 ਵਜੇ ਨਿਕਲਦਾ ਹੈ।
ਬਿਲਕੁਲ ਬਿਲਕੁਲ। ਸੋ ਇੱਕ ਵਾਰ ਇਹ ਵੀ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਜ਼ਰੂਰ ਉਹ ਜਗ੍ਹਾ ਦਿਖਾਵੇ ਜਿੱਥੇ ਪਾਣੀ ਉਸ ਵਕਤ ਤੋਂ ਹੀ ਚੱਲ ਰਿਹਾ ਹੈ। ਲੇਕਿਨ ਅਜੇ ਤੱਕ ਜਿਵੇਂ ਜਿਸ ਤਰੀਕੇ ਦੇ ਨਾਲ ਸਿੰਘ ਸਾਹਿਬ ਹੋਰਾਂ ਵੱਲੋਂ ਕਿਹਾ ਗਿਆ ਕਿ ਕੋਈ ਵੀ ਸਾਇੰਸਦਾਨ ਜਾਂ ਕੋਈ ਹੋਰ ਜਿਹੜੇ ਟੈਕਨੋਲੋਜੀ ਹੈ ਉਹ ਨਹੀਂ ਦੱਸ ਸਕੀ ਕਿ ਇਹ ਜਲ ਕਿੱਥੋਂ ਆ ਰਿਹਾ ਔਰ ਕਿਸ ਜਗ੍ਹਾ ਦੇ ਉੱਪਰੋਂ ਇਹ ਪਾਣੀ ਜਿਹੜਾ ਹੈਗਾ ਅੰਦਰੋਂ ਫੁੱਟ ਰਿਹਾ। ਹਾਲਾਂਕਿ ਹੋਰ ਜਿਹੜੀ ਹੈਗੀ ਕਾਰ ਸੇਵਾ ਹੁਣ ਆਰੰਭ ਕੀਤੀ ਜਾਣੀ, ਉਸ ਤੋਂ ਬਾਅਦ ਇਸ ਨੂੰ ਹੋਰ ਵਧੀਆ ਤਰੀਕੇ ਦੇ ਨਾਲ ਜਿਹੜਾ ਉਭਾਰ ਕੇ ਸਰੋਵਰ ਦਾ ਰੂਪ ਦਿੱਤਾ ਜਾਣਾ। ਪਰ ਫਿਲਹਾਲ ਇਹ ਪੁਰਾਤਨ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਗੁਰੂ ਸਾਹਿਬ ਜਦੋਂ ਦੇ ਕੇ ਗਏ ਨੇ, ਸੰਗਤਾਂ ਦੇ ਹਿੱਸੇ ਆਈਆਂ ਤਾਂ ਸਾਂਭ ਕੇ ਰੱਖੀਆਂ ਗਈਆਂ ਨੇ। ਸੋ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਇਸੇ ਇਹ ਪਹਾੜਾਂ ਦੇ ਵਿੱਚ ਘਿਰਿਆ ਹੋਇਆ ਗੁਰਦੁਆਰਾ ਸਾਹਿਬ, ਗੁਰਦੁਆਰਾ ਮੰਜੀ ਸਾਹਿਬ ਦਾ ਇਤਿਹਾਸ ਬੜਾ ਜਿਹੜਾ ਕਹਿ ਲਈ ਵੀ ਰਹੱਸਮਈ ਤਰੀਕੇ ਦੇ ਨਾਲ ਸਾਹਮਣੇ ਆਉਂਦਾ ਹੈ। ਸੋ 3 ਮਹੀਨੇ ਔਰ 13 ਦਿਨ ਤੀਜੀ ਉਦਾਸੀ ਦੌਰਾਨ ਗੁਰੂ ਨਾਨਕ ਸਾਹਿਬ ਇੱਥੇ ਰਹੇ ਨੇ ਔਰ ਲਾਗਲੇ ਪਾਸੇ ਹਰੇਕ ਧਰਮ ਦਾ ਉਹ ਸਥਾਨ ਹੈ ਜਿੱਥੇ ਕਿ ਉਹ ਆਪਣਾ ਪੂਜਾ ਪਾਠ ਜਿਹੜਾ ਜਾਂ ਆਪਣੇ ਭਗਵਾਨ ਨੂੰ ਧਿਆ ਸਕਦੇ ਆ। ਕੈਮਰਾ ਪਰਸਨ ਬੰਨੀ ਦੇ ਨਾਲ ਮਨਜੋਤ ਸਿੰਘ ਕੰਗ, PTC news, Pinjore.